ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਕਿਹੜਾ AC ਘੱਟ ਬਿਜਲੀ ਖਾਂਦਾ ਹੈ, ਸਪਲਿਟ AC ਜਾਂ ਵਿੰਡੋ AC। ਆਓ ਸਮਝਦੇ ਹਾਂ ਇਸ ਦਾ ਪੂਰਾ ਹਿਸਾਬ ਕਿਤਾਬ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਜੇਕਰ ਤੁਸੀਂ ਵੀ ਵਿੰਡੋ AC ਅਤੇ ਸਪਲਿਟ AC ਵਿਚਕਾਰ ਉਲਝਣ 'ਚ ਹੋ ਤਾਂ ਅਸੀਂ ਤੁਹਾਨੂੰ ਇਹਨਾਂ ਦੋਵਾਂ ਵਿੱਚ ਫਰਕ ਦੱਸ ਰਹੇ ਹਾਂ।
अबे जल्दी बोल।
ਦੋਸਤੋ, ਗਰਮੀ ਦਾ ਮੌਸਮ ਆ ਗਿਆ ਹੈ। ਦਿਨ ਵੇਲੇ ਗਰਮੀ ਇੰਨੀ ਵੱਧ ਜਾਂਦੀ ਹੈ ਕਿ ਇਸ ਤੋਂ ਬਚਣ ਲਈ AC ਵੀ ਕੰਮ ਆਉਂਦਾ ਹੈ। ਜੇਕਰ ਤੁਸੀਂ ਗਰਮੀ ਤੋਂ ਬਚਣ ਲਈ AC ਖਰੀਦਣ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੈ।
अरे, कहना क्या चाहते हो?
ਜੇਕਰ ਤੁਸੀਂ ਵਿੰਡੋ AC ਅਤੇ ਸਪਲਿਟ AC ਵਿਚਕਾਰ ਉਲਝਣ 'ਚ ਹੋ ਤਾਂ ਇੱਥੇ ਅਸੀਂ ਤੁਹਾਨੂੰ ਇਹਨਾਂ ਦੋਵਾਂ ਵਿੱਚ ਫਰਕ ਦੱਸ ਰਹੇ ਹਾਂ। ਕਈ ਵਾਰ ਵਿੰਡੋ AC ਜਾਂ ਸਪਲਿਟ AC ਦੀ ਚੋਣ ਕਰਨਾ ਬਹੁਤ ਮੁਸ਼ਕਲ ਕੰਮ ਬਣ ਜਾਂਦਾ ਹੈ। ਗੱਲ ਕਰਦੇ ਹਾਂ ਇਹਨਾਂ ਦੀ ਕੀਮਤ ਦੀ। ਦੋਸਤੋ, AC ਦਾ ਬਜਟ ਸਭ ਤੋਂ ਮਹੱਤਵਪੂਰਨ ਹੁੰਦਾ ਹੈ। ਤੁਸੀਂ ਵਿੰਡੋ AC ਖਰੀਦਦੇ ਹੋ ਜਾਂ ਸਪਲਿਟ AC, ਇਹ ਸਭ ਤੁਹਾਡੇ ਬਜਟ 'ਤੇ ਨਿਰਭਰ ਕਰਦਾ ਹੈ। ਵਿੰਡੋ AC ਥੋੜ੍ਹਾ ਸਸਤਾ ਹੁੰਦਾ ਹੈ ਅਤੇ ਸਪਲਿਟ AC ਥੋੜ੍ਹਾ ਮਹਿੰਗਾ ਹੁੰਦਾ ਹੈ। ਭਾਵੇਂ ਦੋਨਾਂ ਦੀ ਟਨ ਸਮਰੱਥਾ ਇੱਕੋ ਹੁੰਦੀ ਹੈ, ਪਰ ਕੀਮਤ ਵਿੱਚ ਅੰਤਰ ਹੁੰਦਾ ਹੈ।
हम मालूम है तेरे बाप को मत सिखा।
ਹੁਣ ਗੱਲ ਕਰਦੇ ਹਾਂ ਇਹਨਾਂ ਦੀ ਸਪੇਸ ਦੀ। ਇਹਨਾਂ ਦੋਵਾਂ ਵਿੱਚ ਸਪੇਸ ਵਿੱਚ ਬਹੁਤ ਵੱਡਾ ਅੰਤਰ ਹੈ। ਵਿੰਡੋ AC ਨੂੰ ਵਧੇਰੇ ਥਾਂ ਦੀ ਲੋੜ ਹੁੰਦੀ ਹੈ ਕਿਉਂਕਿ ਇਹ ਇੱਕ ਯੂਨਿਟ ਹੈ, ਜਦੋਂ ਕਿ ਸਪਲਿਟ AC ਦੋ ਯੂਨਿਟ ਹੈ। ਇਹ ਇਨਡੋਰ ਅਤੇ ਆਊਟਡੋਰ ਦੋਨੇ ਤਰਫ ਹੈ। ਜੇਕਰ ਤੁਹਾਡੇ ਕੋਲ ਵਿੰਡੋ AC ਦੇ ਲਈ ਥਾਂ ਹੈ ਤਾਂ ਤੁਸੀਂ ਵਿੰਡੋ AC ਲਗਾ ਸਕਦੇ ਹੋ, ਤਾਂ ਤੁਸੀਂ ਵਿੰਡੋ AC ਖਰੀਦ ਸਕਦੇ ਹੋ। ਇਸ ਦੇ ਨਾਲ ਹੀ ਜੇਕਰ ਤੁਹਾਡੇ ਕੋਲ ਵਿੰਡੋ 'ਤੇ ਜਗ੍ਹਾ ਨਹੀਂ ਹੈ ਤਾਂ ਤੁਸੀਂ ਦੋ ਯੂਨਿਟ ਲਗਾ ਸਕਦੇ ਹੋ, ਤਾਂ ਤੁਸੀਂ ਸਪਲਿਟ AC ਦੀ ਚੋਣ ਕਰ ਸਕਦੇ ਹੋ। ਦੋਸਤੋ, ਗੱਲ ਕਰਦੇ ਹਾਂ ਬਿਜਲੀ ਦੀ ਖਪਤ ਦੀ। ਦੋਸਤੋ, ਜੇਕਰ ਵਿੰਡੋ AC ਅਤੇ ਸਪਲਿਟ AC ਦੀ ਬਿਜਲੀ ਦੀ ਖਪਤ ਦੇ ਲਿਹਾਜ਼ ਨਾਲ ਤੁਲਨਾ ਕੀਤੀ ਜਾਵੇ ਤਾਂ ਦੋਨਾਂ ਵਿੱਚ ਬਹੁਤਾ ਅੰਤਰ ਨਹੀਂ ਹੈ। ਵਿੰਡੋ AC ਦਾ ਡੇਢ ਟਨ AC ਹੋਵੇ ਜਾਂ ਸਪਲਿਟ AC ਦਾ ਡੇਢ ਟਨ AC, ਦੋਨਾਂ ਦੀ ਬਿਜਲੀ ਦੀ ਖਪਤ ਇੱਕੋ ਜਿਹੀ ਹੈ। ਇਨਵਰਟਰ AC ਪੁਰਾਣੇ ਮਾਡਲਾਂ ਨਾਲੋਂ ਘੱਟ ਖਪਤ ਕਰਦੇ ਹਨ। ਹਾਲਾਂਕਿ ਇਹ ਜ਼ਿਆਦਾਤਰ ਵਿੰਡੋ ਅਤੇ ਸਪਲਿਟ AC ਦੀ ਬੀ ਈ ਰੇਟਿੰਗ ਦੇ ਕੰਪਰੈਸ਼ਨ ਤਕਨਾਲੋਜੀ 'ਤੇ ਨਿਰਭਰ ਕਰਦਾ ਹੈ। ਹੁਣ ਗੱਲ ਕਰਦੇ ਹਾਂ ਇਹਨਾਂ ਦੇ ਸ਼ੋਰ ਦੀ। ਸਪਲਿਟ AC ਬਹੁਤਾ ਸ਼ਾਂਤ ਢੰਗ ਨਾਲ ਕੰਮ ਕਰਦਾ ਹੈ, ਜਦੋਂ ਕਿ ਵਿੰਡੋ AC ਬਹੁਤ ਜ਼ਿਆਦਾ ਰੌਲਾ ਪਾਉਂਦਾ ਹੈ। ਇਸ ਤੋਂ ਇਲਾਵਾ AC ਵਿੱਚ ਸ਼ੋਰ ਕੰਪਰੈਸਰ 'ਤੇ ਵੀ ਨਿਰਭਰ ਕਰਦਾ ਹੈ। ਵਿੰਡੋ AC ਵਿੱਚ ਕੰਪਰੈਸਰ ਅਤੇ ਅੰਦਰੂਨੀ ਬਲੋ ਇੱਕ ਸਿੰਗਲ ਯੂਨਿਟ ਵਿੱਚ ਹੁੰਦਾ ਹੈ, ਇਸ ਲਈ ਇਹ ਜ਼ਿਆਦਾ ਸ਼ੋਰ ਪਾਉਂਦਾ ਹੈ। ਪਰ ਸਪਲਿਟ AC ਦੇ ਨਾਲ ਅਜਿਹਾ ਨਹੀਂ ਹੁੰਦਾ, ਕਿਉਂਕਿ ਇਸ ਦੀ ਇਨਡੋਰ ਯੂਨਿਟ ਅਤੇ ਆਊਟਡੋਰ ਯੂਨਿਟ ਵੱਖ-ਵੱਖ ਹੁੰਦੀਆਂ ਹਨ। ਜਦੋਂ ਕੰਪਰੈਸਰ ਯੂਨਿਟ ਬਾਹਰ ਰੱਖਿਆ ਜਾਂਦਾ ਹੈ ਤਾਂ ਸਾਰਾ ਰੌਲਾ ਬਾਹਰ ਹੀ ਰਹਿੰਦਾ ਅਤੇ ਘਰ ਵਿੱਚ ਸ਼ਾਂਤੀ ਬਣੀ ਰਹਿੰਦੀ ਹੈ। ਗੱਲ ਕਰਦੇ ਹਾਂ ਇਸ ਦੀ ਕੂਲਿੰਗ ਦੀ ਸਮਰੱਥਾ ਦੀ। ਦੋਸਤੋ, AC ਦੀ ਸਮਰੱਥਾ ਜਾਂ ਕੂਲਿੰਗ ਦੀ ਇਸ ਦੇ ਟਨ 'ਤੇ ਨਿਰਭਰ ਕਰਦੀ ਹੈ। ਹਾਲਾਂਕਿ ਸਪਲਿਟ AC ਉਚਾਈ 'ਤੇ ਸਥਿਤ ਕੀਤੇ ਜਾਂਦੇ ਹਨ ਅਤੇ ਵੱਡੀਆਂ ਥਾਵਾਂ ਨੂੰ ਠੰਡਾ ਕਰਨ ਲਈ ਵਰਤੇ ਜਾਂਦੇ ਹਨ, ਜਦੋਂ ਕਿ ਵਿੰਡੋ AC ਛੋਟੇ ਕਮਰਿਆਂ ਲਈ ਢੁਕਵੇਂ ਹੁੰਦੇ ਹਨ। ਤੁਸੀਂ ਜੋ ਵੀ AC ਚੁਣਦੇ ਹੋ, ਯਕੀਨੀ ਬਣਾਓ ਇਹ ਘੱਟੋ ਘੱਟ ਦੋ ਟਨ ਦਾ ਹੋਵੇ। ਗੱਲ ਕਰਦੇ ਹਾਂ ਮੇਨਟੇਨੈਂਸ ਦੀ। ਸਪਲਿਟ AC ਅਤੇ ਵਿੰਡੋ AC ਦੇ ਰੱਖ ਰਖਾਵ ਨੂੰ ਲੈ ਕੇ ਹਮੇਸ਼ਾ ਬਹਿਸ ਹੁੰਦੀ ਰਹਿੰਦੀ ਹੈ। ਵਿੰਡੋ AC ਇੱਕ ਸਿੰਗਲ ਯੂਨਿਟ ਹੈ, ਇਸ ਲਈ ਤੁਹਾਨੂੰ ਸਾਂਭਣਾ ਆਸਾਨ ਹੈ। ਇਸ ਦੇ ਨਾਲ ਹੀ ਸਪਲਿਟ AC ਦੇ ਦੋ ਯੂਨਿਟਾਂ ਹੁੰਦੀਆਂ ਹਨ। ਦੋਵਾਂ ਨੂੰ ਸਾਂਭਣਾ ਵਿੰਡੋ AC ਨਾਲੋਂ ਜ਼ਿਆਦਾ ਮਹਿੰਗਾ ਹੋ ਸਕਦਾ ਹੈ। ਦੋਸਤੋ, ਤੁਹਾਨੂੰ ਸਮਝ ਆ ਗਿਆ ਹੋਵੇਗਾ ਕਿ ਕਿਹੜਾ AC ਤੁਹਾਡੇ ਲਈ ਚੰਗਾ ਹੈ ਤੇ ਬਜਟ ਦੇ ਹਿਸਾਬ ਨਾਲ ਤੁਸੀਂ ਕਿਹੜਾ AC ਖਰੀਦਣਾ ਹੈ, ਉਹ ਤੁਸੀਂ ਖਰੀਦ ਸਕਦੇ ਹੋ।
ਖਤਮ।
Bye bye, tata, good bye, ਗਿਆ।